ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੇ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਮੈਂ ਸਿਲਾਈ ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਹੈ ਤੇ ਬਣਦਾ ਵੀ ਬਹੁਤ ਜਲਦੀ ਹੈ। ਤੇ ਆਪਾਂ ਇੱਕ ਆਹ ਲਈ ਆ 10 ਨੰਬਰ ਦੀ ਸਿਲਾਈ ਹੈ, ਦੋ ਮੂੰਹ ਵਾਲੀ ਹੈ ਤਾਂ, ਤੇ ਇੱਕ ਆਪਾਂ ਲਈ ਹੈਗੀ ਆ 6 ਨੰਬਰ ਦੀ ਸਿਲਾਈ। ਤੇ ਆਪਾਂ ਹੁਣ ਇਹਦੇ ਨਾਲ ਬਣਾਵਾਂਗੇ ਡਿਜ਼ਾਈਨ, ਤੇ ਇਹਦੇ ਨਾਲ ਥੋੜ੍ਹਾ ਜਿਹਾ ਇਹ ਨਾ ਸੌਖਾ ਬਣ ਜਾਂਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਇੱਕ ਵੀਡੀਓ ਪੂਰੀ ਦੇਖਿਆ ਕਰੋ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆਪਾਂ ਕੁੰਡੇ ਪਾਏ ਆ ਤੇ ਆਪਾਂ ਕੁੰਡੇ ਆ ਸਿਲਾਈ 10 ਨੰਬਰ ਵਾਲੀ ਦੇ ਪਾਏ ਆ ਤੇ ਬਣਾਵਾਂਗੇ ਆਪਾਂ ਇਹਦੇ ਨਾਲ। 6 ਨੰਬਰ ਦੀ ਹੈ ਜੀ ਇਹ ਸਿਲਾਈ। ਫਸਟ ਵਾਲਾ ਕੁੰਡਾ ਤਾਰਾਂਗੇ ਤੇ ਬਾਕੀ ਦੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਲਵਾਂਗੇ। ਆਪਾਂ ਇਹ ਸਿਲਾਈ ਉਲਟੀ ਬਣਾਉਣੇ ਆ। ਕਈ ਵਾਰੀ ਆਪਾਂ ਨੂੰ ਕੋਈ ਡਿਜ਼ਾਈਨ ਇਹੋ ਜਿਹਾ ਹੁੰਦਾ, ਸਿੱਧੀ ਵੀ ਬਣਾਉਣੀ ਪੈਂਦੀ ਹੈ, ਤੇ ਆਪਾਂ ਉਲਟੀ ਬਣਾਵਾਂਗੇ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਆਹ ਸਿਲਾਈ ਆਪਾਂ ਇਸੇ ਨਾਲ ਬਣਾਵਾਂਗੇ। ਇੱਕ ਕੁੰਡਾ ਬਣਾਇਆ ਆਪਾਂ, ਆਹ ਕੁੰਡਾ ਤਾਰਾਂਗੇ ਨਹੀਂ। ਦੋ ਕੁੰਡੇ ਬਣਾ ਲਏ, ਫਿਰ ਵੀ ਆਪਾਂ ਇਹਨਾਂ ਨੂੰ ਉਤਾਰਾਂਗੇ ਨਹੀਂ। ਚਾਰ ਕੁੰਡੇ ਬਣਾ ਲਏ, ਨਾ ਸੌਰੀ, ਤਿੰਨ ਕੁੰਡੇ ਬਣਾ ਲਏ। ਤੇ ਆਪਾਂ ਇੱਥੇ ਬਣਾ ਲਏ ਜੀ ਚਾਰ ਕੁੰਡੇ। ਹੁਣ ਆਪਾਂ ਇਹਨਾਂ ਨੂੰ ਉਤਾਰ ਦਾਂਗੇ।
ਅੱਗੇ ਫੇਰ ਆਪਾਂ ਇੱਕ ਵਾਰੀ ਬਣਾਇਆ ਕੁੰਡਾ, 2, 3, ਆਹ ਲਓ ਜੀ, ਆਪਾਂ 4 ਕੁੰਡੇ ਇਸ ਤਰ੍ਹਾਂ ਬਣਾ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਉਤਾਰ ਦਾਂਗੇ। ਥੋੜ੍ਹੇ ਜਿਹੇ ਆਪਾਂ ਲੂਜ ਬਣਾ ਲਾਂਗੇ ਤਾਂ ਆਪਾਂ ਨੂੰ ਥੋੜ੍ਹੇ ਜਿਹੇ ਸੌਖੇ ਹੋ ਜਾਂਦੇ ਬਣਾਉਣੇ। ਲਾਸਟ ਦੇ 4 ਕੁੰਡੇ ਰਹਿ ਗਏ, ਇਹ ਵੀ ਆਪਾਂ ਇਸੇ ਤਰ੍ਹਾਂ ਬਣਾ ਲੈਂਦੇ ਹਾਂ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਉਲਟੀ ਸਾਈਡ ਇਹ ਆਪਾਂ ਪੂਰੀ ਸਿਲਾਈ ਉਲਟੀ ਬਣਾ ਲੈਣੀ ਆ। ਕੁੰਡੇ ਤਾਂ ਆਪਣੇ ਉਨੇ ਹੀ ਆ, ਚਾਰ ਚਾਰ ਹੀ ਆਪਾਂ ਇਸ ਤਰ੍ਹਾਂ ਬਣਾ ਲੈਣੀ ਆ।
ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਤੇ ਹੁਣ ਆਪਾਂ ਆ ਗਏ ਸਿੱਧੇ ਪਾਸੇ ਫਿਰ ਤੋਂ। ਪਹਿਲਾਂ ਆਪਾਂ ਇੱਕ ਕੁੰਡਾ ਉਤਾਰਿਆ ਸੀਗਾ, ਇੱਥੇ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ। ਹੁਣ ਆਪਾਂ ਜਿਹੜੇ ਆਹ ਵਾਲੇ ਆਪਣੇ ਚਾਰ ਕੁੰਡੇ ਆ, ਇਹਨਾਂ ਤੇ ਬਣਾਵਾਂਗੇ ਡਿਜ਼ਾਈਨ। ਲਓ ਜੀ, ਲਾਸਟ ਤੇ ਵੀ ਆਪਣੇ ਕੋਲੇ ਦੋ ਕੁੰਡੇ ਰਹਿ ਗਏ ਤੇ ਆਹ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ।
ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਹਾਂ ਲਓ ਜੀ, ਆਪਾਂ ਦੋ ਦੋ ਸਲਾਈਆਂ, ਇੱਕ ਸਿਲਾਈ 'ਚ ਡਿਜ਼ਾਈਨ ਬਣਦਾ, ਇੱਕ ਸਿਲਾਈ ਆਪਾਂ ਉਲਟੀ ਜਿਹੜੀ ਉਲਟੀ ਬਣਾ ਲੈਣੀ ਆ। ਦੋ ਸਲਾਈਆਂ ਦਾ ਡਿਜ਼ਾਈਨ ਦੇਖੋ ਜੀ ਕਿੰਨਾ ਸੋਹਣਾ ਬਣ ਕੇ ਤਿਆਰ ਹੁੰਦਾ। ਚਲੋ ਜੀ, ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ, ਡਿਜ਼ਾਈਨ ਕਿਵੇਂ ਦਾ ਲੱਗਿਆ, ਬਣਾਉਣ ਦਾ ਤਰੀਕਾ ਕਿਵੇਂ ਦਾ ਲੱਗਿਆ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।